ਨਗਰ ਪੰਚਾਇਤ ਪਿੰਡ ਘਰਾਗਣਾ ਕੰਬਾਈਨ ਅਤੇ ਸ਼ਟਰਾ ਰੀਪਰ ਮਾਲਕਾਂ ਵਿਚਕਾਰ ਪਿੰਡ ਵਿੱਚ ਕਣਕ ਝੋਨੇ ਦੀ ਵਢਾਈ, ਤੂੜੀ ਦੀ ਬਣਵਾਈ ਸੰਬੰਧੀ ਮੀਟਿੰਗ। ਕੰਬਾਈਨ ਜਿਹੜੀ ਕਣਕ ਦੀ ਵਾਢੀ ਹੈ 2025 ਦੀ, ਉਹ 1400 ਰੁਪਏ ਪ੍ਰਤੀ ਏਕੜ, ਤੂੜੀ ਦੀ ਬਣਵਾਈ ਪ੍ਰਤੀ ਟਰਾਲੀ 900 ਰੁਪਏ ਪ੍ਰਤੀ ਟਰਾਲੀ ਦੇ ਹਿਸਾਬ ਨਾਲ ਮਹੀਨੇ ਦੇ ਅੰਦਰ ਅੰਦਰ ਦੇਣੀ ਹੈ ਜਿਹੜੀ, ਉਹ ਬੜੀ ਜ਼ਰੂਰੀ ਹੈ। ਕੰਬਾਈਨ ਮਾਲਕਾਂ ਦੇ ਪੈਸੇ ਨਹੀਂ ਮਰਨੇ ਚਾਹੀਦੇ। ਮਤਾ ਪੰਚਾਇਤ ਨੂੰ ਇਸੇ ਕਰਕੇ ਹੀ ਪਾਉਣਾ ਪਿਆ ਹੈ, ਜਾਇਜ਼ ਰੇਟਾਂ ਤੇ, ਤਾਂ ਜੋ ਕੰਬਾਈਨ ਮਾਲਕ ਵੀ ਟਾਈਮ ਨਾਲ ਆਪਦੇ ਪੈਸੇ ਉਗਰਾਹ ਸਕਣ ਤੇ ਜਿਹੜੇ ਕਿਸਾਨ ਹੈ ਉਹਨਾਂ ਨੂੰ ਵੀ ਜਾਇਜ਼ ਹੈ ਜਿਹੜਾ ਰੇਟ ਲੱਗ ਸਕੇ। ਕਿਸਾਨ ਵੱਲੋਂ ਵਾਢੀ ਦੌਰਾਨ ਫਸਲ ਦਾ ਕਈ ਵਾਰੀ ਆਪਾਂ ਰਕਬਾ ਘਟਦਾ ਦੱਸ ਦਿੰਦੇ ਆ, ਤਾਂ ਕਲੇਸ਼ ਹੁੰਦਾ ਹੈ ਤੇ ਪੰਚਾਇਤ ਉਹਦੀ ਜ਼ਮੀਨ ਦੀ ਮਿਣਤੀ ਕਰੂਗੀ ਤੇ ਦੁੱਗਣਾ ਰੇਟ ਆ ਜਿਹੜਾ ਉਹ ਕਿਸਾਨ ਵੱਲੋਂ ਉਗਰਾਇਆ ਜਾਊਗਾ ਕੰਬਾਈਨ ਮਾਲਕਾਂ ਵੱਲੋਂ। ਕੰਬਾਈਨ ਦੀ ਰਿਪੇਅਰ ਪ੍ਰੋਪਰ ਕਰਕੇ ਕਿਸਾਨ ਦੀ ਫਸਲ ਵੱਢੀ ਜਾਵੇ, ਕਿਸਾਨ ਦੀ ਫਸਲ ਖਰਾਬ ਨਾ ਹੋਵੇ। ਇਹ ਫਸਲ ਦੀ ਵਾਢੀ ਦੌਰਾਨ ਕਿਸਾਨ ਖੁਦ ਵੀ ਉਹ ਮਸ਼ੀਨ ਦੇ ਪਿੱਛੇ ਦੇਖ ਕੇ ਦਾਣੇ ਘੱਟ ਡਿੱਗਦੇ ਆ, ਦਾਣੇ ਨਹੀਂ ਡਿੱਗਦੇ, ਵੱਧ ਡਿੱਗਦੇ ਆ, ਉਹ ਕਿਸਾਨ ਕੰਬਾਈਨ ਮਾਲਕ ਨੂੰ ਦੱਸਣ ਦਾ ਪਾਬੰਦ ਹੋਊਗਾ। ਕੱਲਾ ਕੰਬਾਈਨ ਮਾਲਕ ਇਸ ਚੀਜ਼ ਦਾ ਰਿਸਪੌਂਸੀਬਲ ਨਹੀਂ ਹੋਊਗਾ। ਮਾਲਕਾਂ ਦੀ ਜਾਂ ਉਹਨਾਂ ਦੇ ਨਾਲ ਕਿਰਤੀ ਜਿਹੜੇ ਕਾਮੇ ਨੇ, ਉਹਨਾਂ ਦੀ ਚਾਹ ਪਾਣੀ ਦਾ ਜ਼ਰੂਰ ਕਿਸਾਨਾਂ ਵੱਲੋਂ ਖਿਆਲ ਰੱਖਿਆ ਜਾਵੇ ਕਿ ਫਸਲ ਜੇ ਤੁਹਾਡੀ 100% ਡਿੱਗੀ ਹੈ, 100% ਡਿੱਗੀ ਹੈ, ਘੱਟ ਡਿੱਗੀ ਨਾ ਹੋਵੇ, ਤਾਂ ਉਹਦੀ ਜਿਹੜੀ ਕਣਕ ਦੀ ਜਿਹੜੀ ਉਹ 250 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਵੱਧ ਦੇਣਾ ਕਿਸਾਨ ਨੇ, ਤੇ ਜਿਹੜੀ ਝੋਨੇ ਦੀ ਜਿਹੜੀ ਵਾਢੀ ਹੈ ਉਹ 500 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਵੱਧ ਦੇਣਾ। ਇਹ ਕੰਬਾਈਨ ਮਾਲਕਾਂ, ਕਿਸਾਨਾਂ।